ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੇ ਵੀਡੀਓ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਮਾਤਾ ਨੇ ਆਪਣੇ ਲਈ ਘਰੁੰਡੀ ਬਣਾਉਣ ਲੱਗੇ ਸੀਗੇ ਹਨਾ, ਵੀ ਉਹ ਹਲੇ ਅੱਧ ਵਿਚਾਲਾ ਹੋਇਆ ਪਿਆ ਸੀਗਾ ਉਹਦਾ। ਇਹ ਚਾਰੇ ਸਾਈਡਾਂ ਨੇ ਜਿਹੜੀਆਂ ਰੱਖੀਆਂ ਹੋਈਆਂ ਸੀ ਸੈੱਟ ਕਰਕੇ, ਅੱਜ ਇਹਨਾਂ ਨੂੰ ਜੋੜ ਕੇ ਨਾ ਪੂਰੀ ਘਰੁੰਡੀ ਤਿਆਰ ਕਰਤੀ ਮਾਤਾ ਨੇ। ਬਹੁਤ ਸੋਹਣੀ ਬਣੀ ਹੈਗੀ ਰੰਗ ਰੋਗਨ ਕਰਕੇ। ਚਲੋ ਨਾਲ ਮੈਂ ਵੀ ਹੈਲਪ ਕੀਤੀ ਉਹਨਾਂ ਦੇ ਤੇ ਬਾਹਲੀ ਵਧੀਆ ਤਿਆਰ ਹੋਈ ਹੈਗੀ। ਤੁਸੀਂ ਜ਼ਰੂਰ ਦੇਖਿਓ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਘਰੇ ਲਾਈਕ ਕਰਦੇ ਹੋ ਬਣਾਉਣਾ। ਮੇਰੀ ਮਾਂ ਹੈ ਜਿਹੜੀ ਇਹੋ ਜਿਹੀਆਂ ਚੀਜ਼ਾਂ ਬਹੁਤ ਜ਼ਿਆਦਾ ਬਣਾਉਂਦੀ, ਜਿਵੇਂ ਚੱਕੀ ਦੀਆਂ ਮਾਤ ਹੋ ਗਈ, ਗਿੱਠੀਆਂ, ਚੁੱਲ੍ਹੇ ਹਾਰੇ ਨਵੇਂ ਨਵੇਂ ਡਿਜ਼ਾਈਨ ਦੇ, ਮਿੱਟੀ ਵਾਲੀਆਂ ਚੀਜ਼ਾਂ ਬਹੁਤ ਪਸੰਦ ਕਰਦੀ ਹੈ ਬਣਾਉਣਾ।
ਲਓ ਜੀ, ਹੁਣ ਜਿਹੜੇ ਇਹ ਚਾਰੇ ਪੀਸ ਜੋੜੇ ਹੋਏ ਤੇ ਪਹਿਲਾਂ ਇਹਦੇ ਉੱਤੇ ਡਿਜ਼ਾਈਨਿੰਗ ਦਊਗੀ ਸਾਈਡਾਂ ਤੇ, ਜਿਹੜੇ ਹੁਣ ਦੁਬਾਰੇ ਜੇ ਬਣਾਏ ਹੋਏ ਨੇਗੇ ਚਾਰੇ ਪਾਸੇ, ਉਹਨਾਂ ਤੇ ਡਿਜ਼ਾਈਨ ਬਣਾ ਕੇ ਫਿਰ ਇਹ ਥੋੜ੍ਹੀ ਜਿਹੀ ਹੋਰ ਵੀ ਉਹ ਸੋਹਣੀ ਹੋ ਗਈ ਘਰੁੰਡੀ।
ਸਾਰਾ
ਪਹਿਲਾਂ ਤਾਂ ਪਲੇਨ ਸੀਗੇ ਉਹ, ਹੁਣ ਮਿੱਟੀ ਦੇ ਡਿਜ਼ਾਈਨ ਬਣਾਤੇ ਆਲੇ ਦੁਆਲੇ। ਤੇ ਮੈਂ ਵੀ ਲੱਗੀ ਹੋਈ ਸੀ ਇੱਧਰ, ਘਰੁੰਡੀ ਅਸੀਂ ਰੱਖੀ ਹੋਈ ਸੀਗੀ ਇੱਕ ਜਿਹੜੀ ਮੁੱਲ ਦੀ ਘਰੁੰਡੀ ਹੈ, ਵੀ ਉਹ ਤੋਂ ਦੇਖ ਦੇਖ ਕੇ ਅਸੀਂ ਤਿਆਰ ਕਰਦੇ ਸੀ, ਪਰ ਉਹਦੇ ਨਾਲੋਂ ਵੀ ਜ਼ਿਆਦਾ ਕਿਤੇ ਵਧੀਆ ਬਣੀ ਹੈ, ਕਿਉਂਕਿ ਇੱਕ ਤਾਂ ਇਹ ਵੱਡੀ ਹੈਗੀ, ਹੱਥ ਵਧੀਆ ਪੈਂਦਾ ਇਹਦੇ ਵਿੱਚ। ਤੇ ਇੱਧਰ ਮੈਂ ਬਣਾਉਣ ਲੱਗੀ ਸੀਗੀ ਘਰੁੰਡੀ ਦੇ ਉੱਤੇ ਜਿਹੜੀ ਮਾਤਾ ਬਣੀ ਹੁੰਦੀ ਹੈਗੀ। ਵੈਸੇ ਮੈਨੂੰ ਤਾਂ ਮੰਮੀ ਕਹਿੰਦੀਆਂ ਨੇ ਵੀ ਘਰ ਵਿੱਚ ਨਾ ਮਿੱਟੀ ਦੇ ਚੁੱਲ੍ਹੇ ਹਾਰੇ ਹੋਣੇ ਬਹੁਤ ਜ਼ਰੂਰੀ ਨੇਗੇ, ਵੀ ਪੁੰਨਦਾਨ ਨਹੀਂ ਲੱਗਦਾ ਜਦੋਂ ਆਪਾਂ ਕੋਈ ਰੋਟੀ ਖਵਾਉਂਦੇ ਹੈਗੇ ਹੈ ਨਾ, ਗੁਰੂਆਂ ਪੀਰਾਂ ਨੂੰ ਰੋਟੀ ਖਵਾਉਂਦੇ, ਜਿਵੇਂ ਪੂਰਨਮਾਸੀ ਹੈ ਨਾ, ਵੀ ਦਸਵੀਂ ਨੂੰ ਮੰਨਦੇ ਆਪਾਂ ਰੋਟੀ ਖਵਾਉਂਦੇ, ਜਾਂ ਆਪਾਂ ਧਿਆਣੀ ਨੂੰ ਰੋਟੀ ਖਵਾਉਂਦੇ ਹੈਗੇ, ਵੀ ਉਹ ਚੁੱਲ੍ਹੇ ਮਿੱਟੀ ਵਾਲੇ ਚੁੱਲ੍ਹੇ 'ਤੇ ਬਣਾਉਣੀ ਚਾਹੀਦੀ ਹੈ ਖੀਰ, ਪ੍ਰਸ਼ਾਦ ਜੋ ਵੀ ਆਪਾਂ ਬਣਾਉਂਦੇ ਹਾਂ, ਜਾਂ ਜਿਤੇ ਵੀ ਆਪਾਂ ਮੱਥਾ ਟੇਕਦੇ ਹਾਂ, ਜਿਹੜਾ ਵੀ ਆਪਾਂ ਸਮਾਨ ਬਣਾਉਂਦੇ ਹੈਗੇ, ਉਹ ਮਿੱਟੀ ਦੇ ਚੁੱਲ੍ਹੇ 'ਤੇ ਤਿਆਰ ਹੋਇਆ ਹੋਣਾ ਚਾਹੀਦਾ, ਵੀ ਫਿਰ ਜ਼ਿਆਦਾ ਜਿਹੜਾ ਪੁੰਨ ਲੱਗਦਾ ਹੈਗਾ। ਤੇ ਵੀ ਇੱਕ ਅੱਗ ਵੀ ਪਾਉਣੀ ਜ਼ਰੂਰੀ ਹੈ ਚੁੱਲ੍ਹੇ ਦੇ ਵਿੱਚ, ਵੀ ਮਿੱਟੀ ਦੇ ਚੁੱਲ੍ਹੇ ਹਾਰੇ ਘਰੇ ਜ਼ਰੂਰੀ ਨੇ ਹੋਣੇ। ਤੇ ਵੈਸੇ ਸਾਡੇ ਵੀ ਦੇਖ ਘੱਟੇ ਪਾਉਂਦੇ ਨੇ ਅੱਗ ਤਾਂ, ਪਰ ਉਹ ਐਂ ਵੀ ਜਦੋਂ ਮੰਮੀ ਕਹਿੰਦੇ ਮੱਥਾ ਟੇਕਦੇ ਆ ਖੇਤ ਵੀ, ਉਦੋਂ ਅਸੀਂ ਚੁੱਲ੍ਹੇ 'ਤੇ ਹੀ ਬਣਾ ਕੇ ਲੈ ਕੇ ਜਾਂਦੇ ਹਾਂ, ਵੀ ਚੁੱਲ੍ਹੇ 'ਤੇ ਹੀ ਬਣਾਉਣਾ ਚਾਹੀਦਾ। ਤੇ ਮੰਮੀ ਨੇ ਇੱਕ ਆਪਣੇ ਵਾਸਤੇ ਪਾਤੀ ਗਿੱਠੀ ਬਹੁਤ ਸੋਹਣੀ। ਤੇ ਪਹਿਲਾਂ ਵੀ ਮੈਂ ਚੁੱਲ੍ਹੇ ਕਈ ਵਾਰੀ ਪਵਾ ਕੇ ਲੈ ਗਈ ਮੰਮੀ ਤੋਂ, ਬਹੁਤ ਸੋਹਣੇ ਬਣਾਉਂਦੇ ਨੇਗੇ। ਤੇ ਚਲੋ ਜੀ, ਬਾਕੀ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਹੁਨਰ ਹੁੰਦਾ ਹੈ ਨਾ, ਵੀ ਜਿਵੇਂ ਦਾ ਬੰਦਾ ਟੈਲੈਂਟ ਹੁੰਦਾ। ਇਹ ਵੀ ਕੰਮ ਦੇਖ ਲਓ, ਘਰੁੰਡੀ ਜਮੀ ਐਂ ਬਣਾਤੀ, ਮੁੱਲ ਦੀ ਬਣੀ ਹੋਈ ਜਿਹੜੀ ਘਰੁੰਡੀ ਉਹ ਤੋਂ ਕਿਤੇ ਜ਼ਿਆਦਾ ਸੋਹਣੀ ਬਣੀ ਹੋਈ ਹੈਗੀ। ਮਿਹਨਤ ਤਾਂ ਵਿਚਾਰੀ ਦੀ ਕਾਫੀ ਲੱਗੀ ਹੈ, 2-3 ਦਿਨ, ਕਈ ਦਿਨ ਹੋ ਗਏ ਲੱਗੀ ਨੂੰ ਉਹਨਾਂ ਨੂੰ। ਤੇ ਉੱਤੇ ਐਵੇਂ ਦੀਵੇ ਰੱਖ ਕੇ ਉੱਪਰਲੀ ਚਾਪੜੀ ਦੇ ਉੱਤੇ ਜੋਤ ਲਾਉਣ ਵਾਸਤੇ ਦੀਵਿਆਂ ਦੀ ਸੇਫ ਬਣਾਤੀ। ਫਿਰ ਜਿਹੜੇ ਬਣੇ ਹੋਏ ਨੇ ਚੁੰਗੜੇ ਮੁੱਲ ਦੇ ਪਾਏ ਹੋਏ ਨੇ, ਉਹ ਕੱਢ ਦੇਣਗੇ, ਫਿਰ ਇਹਨੂੰ ਇਕੱਲੇ ਮਿੱਟੀ ਦੀ ਬਣਾਉਣਗੇ। ਹੁਣ ਦੇਖੋ ਲੱਗੇ ਪਏ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜਿਹੜੀ ਤਿਆਰ ਕਰਤੀ। ਫਿਰ ਇਹਦੇ ਉੱਤੇ ਰੰਗ ਹੋ ਜਾਊਗਾ, ਉੱਪਰਲੀ ਚਾਪੜੀ ਲੱਗੂਗੀ ਜਿਹੜੀ। ਦੇਖੋ ਉੱਪਰਲੀ ਚਾਪੜੀ, ਉਹਦੇ ਵਿੱਚ ਨਾ ਸੁਰਾਖ ਮਾਰ ਕੇ ਬਲੇਡ ਨਾਲ, ਆਰੀ ਵਾਲੇ ਬਲੇਡ ਨਾਲ ਸੁਰਾਖ ਮਾਰਤਾ, ਕਿਉਂਕਿ ਉਹਦੇ ਉੱਤੇ ਜਿਹੜਾ ਉੱਪਰ ਮੰਦਰ ਜਿਹਾ ਬਣਾਇਆ ਹੋਇਆ ਹੈਗਾ, ਉਹ ਲੱਗੂ, ਉਹਦੇ ਵਿੱਚ ਜੜਿਆ ਜਾਊਗਾ, ਫਿਰ ਟੁੱਟਦਾ ਨਹੀਂ ਹੈਗਾ। ਪੱਕੇ ਹੀ ਕੰਮ ਕਰੇ ਨੇ ਸਾਰੇ। ਤੇ ਹੁਣ ਇਹਦੇ ਆਹ ਦੇਖੋ ਜਿਹੜੀ ਮਾਹਾ ਬਣੀ ਹੋਈ ਹੈਗੀ, ਉੱਪਰ ਮਾਤਾ ਬਣਾਈ ਹੈ ਜਿਹਦੇ ਉੱਤੇ, ਇਹ ਇਹਦੇ ਵਿੱਚ ਪੈ ਜੂਗੀ, ਸੁਰਾਖ ਲੱਗਿਆ ਹੋਇਆ ਜਿਹੜਾ ਉੱਪਰਲਾ, ਮਤਲਬ ਫਿਰ ਹਿਲਦਾ ਜੁਲਦਾ ਜਿਹਾ ਨਹੀਂ ਹੈਗਾ।
ਹੈ ਮੰਮੀ, ਮਿੱਟੀ ਦੇ ਚੁੱਲ੍ਹੇ ਹੋਣੇ ਘਰੇ ਜ਼ਰੂਰੀ ਨੇਗੇ? ਊਂ ਤਾਂ ਸਾਡੇ ਗੈਸ ਲੱਗਿਆ ਹੋਇਆ, ਗੋਬਰ ਗੈਸ ਲੱਗਿਆ ਹੋਇਆ, ਵੀ ਜ਼ਰੂਰੀ ਤਾਂ ਨਹੀਂ ਹੈਗਾ ਕੋਈ ਮਿੱਟੀ ਦੇ ਚੁੱਲ੍ਹੇ ਕਿ ਹੁੰਦੇ ਨੇ ਵੀ ਜ਼ਰੂਰੀ ਚਾਹੀਦੇ ਨੇ। ਸਾਡੇ ਤਾਂ ਮੰਮੀ ਹੋਰੀ ਨੇ ਸੀਮੈਂਟ ਸਮੁੰਟ ਦੇ ਚੁੱਲ੍ਹੇ ਲੈ ਰੱਖੇ ਨੇਗੇ।
ਸੀਮਿੰਟ ਦਾ ਚੁੱਲ੍ਹਾ ਨਹੀਂ ਚਾਹੀਦਾ ਘਰੇ।
ਸੀਮੈਂਟ ਦਾ ਚੁੱਲ੍ਹਾ ਹੋਣਾ ਨਹੀਂ ਚਾਹੀਦਾ? ਅੱਛਾ, ਵਹਿਮ ਹੈ ਕੋਈ?
ਇਹ ਵਹਿਮ ਹੁੰਦਾ।
ਅੱਛਾ।
ਹਾਂ, ਵੀ ਚੁੱਲ੍ਹਾ ਆਪਦਾ ਤਿਆਰ ਕਰੋ।
ਮਿੱਟੀ ਦਾ।
ਮਿੱਟੀ ਦਾ, ਵੀ ਪੁੰਨਦਾਨ ਨਹੀਂ ਲੱਗਦਾ ਹੈਗਾ।
ਅੱਛਾ, ਪੁੰਨਦਾਨ ਕਿਵੇਂ ਮਾਂ?
ਵੀ ਜਿਵੇਂ ਆਪਾਂ ਰੋਟੀ ਖਵਾਉਂਦੇ ਹਾਂ ਕੋਈ ਬਾਬਿਆਂ ਨੂੰ ਲਾ ਲੈ, ਆਪਦੀ ਘਰੇ ਧਿਆਣੀ ਨੂੰ ਲਾ ਲੈ।
ਅੱਛਾ, ਵੀ ਉਹ ਚੁੱਲ੍ਹੇ ਤੇ ਬਣਾਉਣੀ ਚਾਹੀਦੀ ਹੈ।
ਉਹ ਚੁੱਲ੍ਹੇ ਤੇ।
ਮਿੱਟੀ ਦੇ ਚੁੱਲ੍ਹੇ ਤੇ ਬਣਨੀ ਚਾਹੀਦੀ ਹੈ ਉਹ ਚੀਜ਼, ਗੈਸ ਤੇ ਨਹੀਂ।
ਹਾਂ, ਗੈਸ ਤੇ।
ਅੱਛਾ, ਹੁੰਦਾ ਇਹ ਵਹਿਮ ਸੱਚੀਓ? ਅੱਛਾ।
ਵੀ ਆਪਾਂ ਹੁਣ ਸਾਲ ਬਾਅਦ ਪਾਇਆ, ਇੰਨਾ ਵੀ ਨਹੀਂ ਕਰ ਸਕਦੇ।
ਅੱਛਾ, ਵੀ ਉਹ ਚੁੱਲ੍ਹੇ ਤੇ ਕਰਕੇ ਬਣਾਉਣੀ ਚਾਹੀਦੀ ਹੈ।
ਚੁੱਲ੍ਹੇ ਤੇ ਕਰਕੇ।
ਅੱਛਾ, ਹਾਂ, ਜਿਵੇਂ ਊਂ ਤਾਂ ਮਹਾਂ ਸੀਮੈਂਟ ਦੇ ਚੁੱਲ੍ਹੇ ਦੇਣ ਆ ਜਾਂਦੇ ਨੇ ਪਿੰਡ 'ਚ ਵੇਚਣ।
ਹੁਣ ਵੀ ਖੇਚਲਾਂ ਨਹੀਂ ਕਰਦੀਆਂ।
ਹਾਂ, ਖੇਚਲਾਂ, ਹਾਂ, ਸਹੀ ਗੱਲ ਹੈ।
ਖੇਚਲਾਂ ਕਰਨ ਤੋਂ ਡਰਦੀਆਂ ਨੇ।
ਵੀ ਚੁੱਲ੍ਹਾ ਤਾਂ ਮਿੱਟੀ ਦਾ ਹੀ ਹੋਣਾ ਜ਼ਰੂਰੀ ਹੈ, ਹੋਣਾ ਵੀ ਜ਼ਰੂਰੀ ਹੈ, ਚਾਹੀਦਾ ਵੀ ਜ਼ਰੂਰ ਹੈ।
ਹਾਂ, ਦਾਨ ਨਹੀਂ ਲੱਗਦਾ।
ਵੀ ਜੇ ਚਲ ਊਂ ਨਹੀਂ ਕਰਨਾ ਹੈਗਾ, ਵੀ ਜਿੱਦੇ ਆਪਾਂ ਰੋਟੀ ਪਾਣੀ ਖਵਾਉਣਾ ਹੈਗਾ, ਉਦੇ ਜ਼ਰੂਰ ਚੁੱਲ੍ਹੇ ਤੇ ਬਣਾਓ।
ਹਾਂ।
ਅੱਛਾ।
ਵੀ ਕੇਰਾਂ ਚੁੱਲ੍ਹੇ 'ਚ ਅੱਗ ਪਾਣੀ ਆਪਣੇ ਰੋਜ਼ ਬਾਲਣਾ ਚਾਹੀਦਾ, ਚਾਹੇ ਆਪਾਂ ਗੈਸ ਤੇ ਵੀ ਕਰੀਏ।
ਅੱਛਾ।
ਉਹ ਵੀ ਕੇਰਾਂ ਚੁੱਲ੍ਹਾ ਬਾਲਣਾ ਚਾਹੀਦਾ।
ਅੱਛਾ।
ਚਾਹੇ ਆਪਾਂ ਕੁਛ ਨਾ ਕਰੀਏ ਉਹ 'ਤੇ।
ਅੱਛਾ, ਵੀ ਅੱਗ ਹੋਣੀ ਜ਼ਰੂਰੀ ਹੈ ਘਰੇ।
ਹਾਂ, ਕੇਰਾਂ ਚੁੱਲ੍ਹੇ 'ਤੇ ਅੱਗ ਵੀ ਪਾਓ ਵੀ ਫਿਰ।
ਅੱਛਾ, ਫਿਰ ਮੈਨੂੰ ਗਿੱਠੀ ਪਾ ਕੇ ਦੀਂ ਸੋਹਣੀ ਜਿਹੀ, ਇੱਕ ਚੁੱਲ੍ਹਾ ਪਾ ਕੇ ਦੀਂ ਡਿਜ਼ਾਈਨ ਜਿਹੇ ਵਾਲਾ ਮਾਂ। ਚੁੱਲ੍ਹੇ ਵੀ ਬਹੁਤ ਸੋਹਣੇ ਸੋਹਣੇ ਬਣ ਜਾਂਦੇ ਨੇ। ਜੇ ਮੈਂ ਤੈਨੂੰ ਇੱਕ ਵੀਡੀਓ ਦਿਖਾਉਂਗੀ ਮੰਮੀ, ਉਹ ਇੱਟਾਂ ਧਰ ਕੇ ਉੱਤੇ ਮਿੱਟੀ ਲਾ ਕੇ ਬਣਾਇਆ ਹੋਇਆ, ਬਾਹਲਾ ਹੀ ਸੋਹਣਾ ਚੁੱਲ੍ਹਾ ਬਣਿਆ ਹੋਇਆ ਹੈਗਾ। ਸਾਈਡਾਂ ਤੇ ਉਹਦੇ ਦੋ ਮੋਗੇ ਰੱਖੇ ਹੋਏ ਨੇਗੇ, ਵੀ ਉਹਦੇ ਉੱਤੇ ਆਪਾਂ ਜਿਵੇਂ ਹੁਣ ਸਬਜ਼ੀ ਲਾ ਕੇ ਦਿੰਦੇ ਵੀ ਥੱਲੇ ਵੀ ਉੱਤੇ ਹੀ ਰੱਖੇ ਵੀ ਗਰਮ ਰਹਿੰਦੀ ਹੈ। ਪਿਛਲੇ ਪਾਸੇ ਵੀ ਉਹ ਸਾਈਡਾਂ ਤੇ ਰੱਖੇ ਹੋਏ ਨੇ ਦੋ, ਪਿਛਲੇ ਪਾਸੇ ਵੀ ਹੋ ਜਾਂਦਾ ਹੈ ਨਾ।
ਪਿਛਲੇ ਪਾਸੇ ਜਿਵੇਂ ਆਹ ਚੀਜ਼ ਤੇ ਪਿਛਲੇ ਪਾਸੇ ਹੁੰਦਾ ਵੀ ਆਪਣਾ ਕੰਧ ਨਾਲ ਜਲ ਲਾਤਾ ਹੈ।
ਹਾਂ, ਵੀ ਪਿੱਛੇ।
ਪਿਛਲੇ ਪਾਸੇ ਇੰਨਾ ਕੁ।
ਹੈਲੋ ਗਾਇਸ, ਦੇਖੋ ਅੱਜ ਆਪਣੇ ਰੰਗ ਘੋਲ ਲਿਆ, ਕਲੀ ਘੋਲ ਲਈ ਹੈ। ਆਪਾਂ ਕਰੁੰਡੀ ਤੇ ਕਰਾਂਗੇ ਰੰਗ। ਆ ਬੈਠੀ ਆਪਣੀ ਭੂਆ ਜੀ। ਦੇਖੋ, ਇੱਕ ਆਪਣੇ ਕੋਲ ਹਰਾ ਰੰਗ, ਪਿੰਕ ਰੰਗ ਤੇ ਗੁਲਾਬੀ ਰੰਗ, ਉਹ ਕਿਹੜਾ ਰੰਗ ਹੈ?
ਔਰੇਂਜ।
ਸੰਤਰੀ।
ਜੇ ਇੰਗਲਿਸ਼ 'ਚ ਬੋਲਦਾ ਤਾਂ ਇੰਗਲਿਸ਼ 'ਚ ਦੱਸ ਫਿਰ।
ਗ੍ਰੀਨ, ਪਿੰਕ, ਔਰੇਂਜ, ਕਲੀ।
ਵਾਈਟ।
ਵਾਈਟ ਕਲੀ। ਇੱਧਰ ਦੇਖੋ, ਅੱਜ ਆਪਣੀ ਬੀਬੀ ਜੀ ਨੇ ਆ ਡਿਜ਼ਾਈਨ ਪਾਤਾ ਹੈ। ਗਿੱਠੀ ਹੈ ਨਾ ਇਹ, ਦਾਦੀ ਜੀ ਨੇ ਗਿੱਠੀ ਹੈ, ਗਿੱਠੀ ਦਾ ਡਿਜ਼ਾਈਨ ਪਾਤਾ, ਦੇਖੋ ਜੀ। ਇਹ ਆਪਣਾ ਇੱਕ ਉਹ ਪਿਆ ਵੀ, ਉਹ ਚੱਕ ਲਿਆ।
ਉਹ ਜੋੜਨਾ ਪਊ ਨਾ ਉੱਤੇ ਪਹਿਲਾਂ।
ਦਾਦੀ ਜੀ, ਉਹ ਚੱਕ ਲਿਆ।
ਆ ਦਿਖਾਏ, ਇਹ ਬਣ ਗਏ, ਜਿੱਥੇ ਆਪਣੇ ਪੁੱਛਿਆ ਫਿਰ ਤਾਂ ਡਿਜ਼ਾਈਨ ਬਣਾਤਾ, ਹੁਣ ਆਪਾਂ ਇਹਦੀ ਡਿਜ਼ਾਈਨਿੰਗ ਦੇਵਾਂਗੇ।
ਮੈਨੂੰ ਤਾਂ ਕਲੀ ਨਾ, ਉਹ, ਮੈਨੂੰ
ਜੋਤ, ਤੇਰੇ ਬੁਰਸ਼ ਟੋਲ ਕੇ ਲਿਆ ਕੇ ਦੇ ਪੁੱਤ, ਨਾਲੇ ਲਿਆ ਚੱਕ ਕੇ ਤੇਰੇ ਉਹ ਵਾਲੇ ਰੰਗ ਸਾਰੇ।
ਉਹ ਬੁਰਸ਼ ਚੱਕ ਲੈਣਾ।
ਕਿਹੜੇ?
ਬੁਰਸ਼।
ਕਿੱਥੋਂ?
ਕਿੰਨਾ ਕੁ ਰਹਿ ਗਿਆ ਫਿਰ ਕੱਖ
ਦੇਖੋ ਜੀ, ਬਣ ਗਿਆ ਹੈ ਆਪਣਾ ਕਰੁੰਡੀ ਤੇ ਆ ਪਏ ਨੇ ਰੰਗ ਤੇ ਆ ਪਈ ਹੈ ਕਲੀ।
ਚੱਕ, ਬਸ ਕਰ ਦੇ ਬੰਦ ਪੁੱਤ, ਕਰਦੀ ਇੰਨੇ ਕੁ ਰੰਗ ਬਸ ਕਰੇ। ਕਰ ਦੇ ਬੰਦ ਕਰ।
ਇੱਕ ਮਾਤਾ ਨੇ ਨਾ ਬਲਿਉਂਗੜਾ ਪਾਲਿਆ ਹੋਇਆ ਛੋਟਾ ਜਿਹਾ, ਇਹ ਵਿੱਚੇ ਫਿਰੀ ਜਾਂਦਾ, ਕੁਛ ਨਹੀਂ ਕਹਿੰਦਾ ਜਮੀ ਵੀ। ਤੇ ਮੰਮੀ ਦੇ ਗੋਦੀ 'ਚ ਹੀ ਲੇਟ ਜਾਂਦਾ ਗਾ, ਨਾਲ ਲਵੀ ਫਿਰੀ ਜਾਂਦਾ। ਚਲੋ ਜੀ, ਇਹੋ ਜਿਹੇ ਜੀਵ ਜੰਤੂ ਜਦੋਂ ਘਰ 'ਚ ਆਪਣੇ ਹਨਾ ਫਿਰਦੇ ਨੇਗੇ, ਤਾਂ ਮੰਮੀ ਇਹ ਤੋਂ ਜਮੀ ਅਕਲ ਕਰਨੀ ਜੀ ਨਹੀਂ ਮੰਨਦੀ, ਨਮਾ ਧਮਾ ਕੇ ਰੱਖਦੀ ਹੈ। ਬਾਕੀ ਗੰਦ ਜਿਹਾ ਨਹੀਂ ਪਾਉਂਦਾ ਇਹ।
ਹੈਲੋ ਗਾਇਸ, ਭੂਆ ਜੀ ਨੇ ਰੋਗਨ ਕਰਕੇ ਕਲਰ ਸਟਾਰਟ ਕਰਤਾ। ਦੇਖੋ ਮੂਹਰਲਾ ਡਿਜ਼ਾਈਨ। ਜੈ ਮਾਤਾ ਦੀ। ਦੇਖੋ ਹੁਣ ਕੀ ਕਰ ਰਹੇ ਨੇ, ਪਿੱਛੇ ਵਾਲੇ ਨੂੰ ਰੰਗ ਕਰ ਰਹੇ ਨੇ ਬਲੂ ਕਲਰ। ਦੇਖੋ ਆਪਾਂ ਨੇ ਰੰਗ ਲੈ ਰੱਖੇ ਭੂਆ ਜੀ ਨੇ, ਕਹਿੰਦੇ ਮੈਨੂੰ ਤਾਂ ਤੁਹਾਡੇ ਚਾਹੀਦੇ ਨੇ, ਹੈ ਨਾ ਭੂਆ ਜੀ? ਇੱਧਰ ਆਪਣਾ ਪਿਆ ਸੀ ਰੋਗਨ। ਦੇਖੋ ਭੂਆ ਜੀ ਪੂਰੇ ਵਿਅਸਤ ਨੇ ਕਲਰ ਕਰਨ ਚ। ਉਧਰ ਉਹਨਾਂ ਨੇ ਲਕਸ਼ਮੀ ਮਾਤਾ ਬਣਾਤੀ ਸੀ। ਸਾਰੇ ਸੋਚਦੇ ਹੋਣਗੇ ਆਹ ਕੀ ਬਣਾ ਰਹੇ ਨੇ। ਉਹਨਾਂ ਨੂੰ ਕਹਿੰਦੇ ਆ ਲਕਸ਼ਮੀ ਮਾਤਾ ਬਣਾ ਰਹੇ ਨੇ, ਲਕਸ਼ਮੀ ਮਾਤਾ ਕਰੁੰਡੀ, ਕਰੁੰਡੀ ਹੈ ਨਾ ਭੂਆ ਜੀ? ਕਰੁੰਡੀ ਬਣਾ ਰਹੇ ਨੇ। ਪਾਣੀ ਪਿਆ ਇੱਧਰ ਕਾਲਾ ਰੰਗ। ਕਾਲਾ ਰੰਗ ਦਾ ਕੀ ਕਰੋਗੇ ਤੁਸੀਂ ਭੂਆ ਜੀ?
ਕਾਲੇ ਰੰਗ ਨੂੰ ਵੀ ਲਾਵਾਂਗੇ।
ਅੱਛਾ ਜੀ, ਮੈਂ ਪੁੱਛ ਰਿਹਾ ਕਿ ਕਿੱਥੇ ਲਾ ਦੂੰਗੇ?
ਲਿੰਟਰਾਂ ਤੇ ਲਾਵਾਂਗੇ।
ਕੈਲੰਡਰ ਆ ਜਿਹੜੇ ਦੂਜੇ ਗੋਲ ਗੇਟ ਨੇ, ਇਹਨਾਂ ਦੇ ਆਲੇ ਦੁਆਲੇ। ਆ ਜਿਹੜਾ ਕਾਲਾ ਰੰਗ ਹੈ ਨਾ, ਇਹ ਇਹਨਾਂ ਤੇ ਲੱਗੂਗਾ। ਦੇਖੋ, ਜਿਹੜਾ ਗੋਲ ਆਲੇ ਦੁਆਲੇ ਉਹ ਲੱਗੂਗਾ। ਦੇਖੋ ਜੀ, ਤੁਹਾਨੂੰ ਇੱਕ ਚੀਜ਼ ਦਿਖਾਵਾਂ।
ਰੰਗ ਵੀ ਬਦਲ ਜਾਂਦੇ ਨੇ ਜਿਹੜਾ ਮਰਜ਼ੀ।
ਹੈਲੋ ਗਾਇਸ, ਇਹ ਦੇਖੋ ਆਪਣੀ ਬਿੱਲੀ। ਉਧਰ ਦੇਖ ਆਪਣੀ ਬਿੱਲੀ ਕਿਵੇਂ ਅੱਖਾਂ ਕੱਢ ਕੇ ਬੈਠੀ ਹੈ। ਦੇਖੋ ਬਿੱਲੀ ਜੀ। ਹੈਲੋ ਗਾਇਸ, ਇਹਨਾਂ ਨੂੰ ਇਹਨਾਂ ਨੇ ਕੀ ਬਣਾਇਆ ਹੈ?
ਸੋਹਣਾ ਜਿਹਾ ਡਿਜ਼ਾਈਨ ਬਣਾਤਾ ਬਸ ਵਿੱਚ, ਠੀਕ ਹੈ, ਮਾਸ ਪਿੱਛੇ ਐ ਬਣਾਤਾ।
ਹੋ ਜੀ ਕੋ ਭੱਜ ਕੇ, ਭੱਜ ਕੇ, ਭੱਜ ਕੇ ਬੈਠ ਜਾ।
ਲੋ ਜੀ, ਕਲਰ ਜੋਤ ਤੇ ਮੈਂ ਕਰਤਾ ਰਲ ਮਿਲ ਕੇ। ਮਾਤਾ ਦੱਸੀ ਗਏ ਵੀ ਇਸ ਤਰ੍ਹਾਂ ਕਰ ਦਿਓ ਇੱਥੇ ਇੱਥੇ, ਤੇ ਚਲੋ ਥੋੜ੍ਹੀ ਜਿਹੀ ਹੈਲਪ ਹੋ ਗਈ। ਲੋ ਜੀ, ਘਰੁੰਡੀ ਮਾਤਾ ਬਣ ਕੇ ਹੋ ਗਈ ਤਿਆਰ। ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਮਾਤਾ ਨੇ ਖੁਦ ਘਰੇ ਤਿਆਰ ਕੀਤੀ ਹੈ, ਬਹੁਤ ਟਾਈਮ ਤੋਂ ਲੱਗ ਰਹੇ ਸੀਗੇ। ਪਹਿਲਾਂ ਇਹਨਾਂ ਨੇ ਇੱਕ ਘਰੇ ਵੀ ਬਣਾਈ ਹੋਈ ਆਪਦੇ ਲਈ ਤੇ ਇਹ ਆਪਣੇ ਲਈ ਤਿਆਰ ਕੀਤੀ ਇਹਨਾਂ ਨੇ, ਠੀਕ ਹੈ ਨਾ। ਜ਼ਰੂਰ ਤੁਸੀਂ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਮੇਰੀ ਮਾਂ ਜਿਹੜੀ ਇਹੋ ਜਿਹੇ ਕੰਮ ਬਹੁਤ ਕਰਨ ਜਾਣਦੀ ਹੈਗੀ, ਸਾਰੇ ਮਤਲਬ ਇੱਦਾਂ, ਮਤਲਬ ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਵੀ ਜਿਹੜਾ ਨਹੀਂ ਆਉਂਦਾ ਹੋਵੇ, ਹਰ ਇੱਕ ਕੰਮ ਦੇ ਵਿੱਚ ਹੱਥ ਪਾਇਆ ਹੋਇਆ ਸਾਰੇ ਕਾਸੇ ਦਾ ਹੀ। ਤੇ ਚਲੋ ਜੀ, ਹੁਨਰ ਹੁੰਦਾ ਬੰਦੇ 'ਚ, ਸ਼ੌਂਕ ਹੁੰਦਾ। ਦੇਖੋ ਕਿੰਨੀ ਸੋਹਣੀ ਹੈ ਨਾ, ਸਾਨੂੰ ਬਹੁਤ ਵਧੀਆ ਲੱਗਦੀ ਹੈ। ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਜਿਹੜੀ ਇਹ ਮਾਤਾ ਨੇ ਖੁਦ ਘਰੇ ਤਿਆਰ ਕੀਤੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਆਪਾਂ ਆਏ ਹੋਏ ਸੀਗੇ ਪਿੰਡ ਛੁੱਟੀਆਂ ਮਨਾਉਣ ਦੇ ਲਈ, ਤੇ ਦੋ ਤਿੰਨ ਹੋ ਗਏ, ਤਿੰਨ ਚਾਰ ਕੁ ਦਿਨ ਸ਼ਾਪ ਬੰਦ ਸੀਗੀ। ਹੁਣ ਆਪਾਂ ਚੱਲਦੇ ਹਾਂ ਆਪਣੇ ਪਿੰਡ, ਆਪਣੀ ਦੁਕਾਨ ਖੋਲ੍ਹਦੇ ਹਾਂ ਤੇ ਆਪਾਂ ਵੀਰੇ ਕੋਲੋਂ ਜਿਹੜੇ ਹੈਗੇ ਨੇ ਬਹੁਤ ਸੋਹਣੇ ਸੋਹਣੇ ਜਿਹੜੇ ਸੂਟ ਲੈ ਕੇ ਆ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਹੁਣ ਆਪਾਂ ਅੱਗੇ ਪਾਵਾਂਗੇ ਸੂਟਾਂ ਦੀਆਂ ਵੀਡੀਓ। ਤੇ ਇਹ ਸੀ ਆਪਣੇ ਅੱਜ ਦਾ ਪਿੰਡ ਦਾ ਬਲੌਗ। ਪੇਕੇ ਪਿੰਡ ਗਏ ਹੋਏ ਸੀ ਆਪਾਂ ਛੁੱਟੀਆਂ ਕੱਟਣ, ਤੇ ਬੱਚਾ ਪਾਰਟੀ ਗਈ ਹੋਈ ਹੈ ਸਾਰੀ ਮਾਸੀ ਕੋਲ, ਤੇ ਹੁਣ ਉਸ ਤੋਂ ਬਾਅਦ ਮੇਰੇ ਕੋਲੇ ਜਾਣਾ ਇਹਨਾਂ ਨੇ ਸਾਰਿਆਂ ਨੇ। ਚਲੋ ਜੀ, ਛੁੱਟੀਆਂ ਦੇ ਬਸ ਰਹਿ ਗਏ ਹਫ਼ਤਾ 10 ਦਿਨ, ਇਹਨਾਂ ਦੀਆਂ ਛੁੱਟੀਆਂ ਵੀ ਜ਼ਰੂਰੀ ਨੇ, ਚਲੋ ਬੱਚਿਆਂ ਨੇ ਵੀ ਇੰਜੋਏ ਕਰਨਾ ਹੁੰਦਾ। ਤੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਆਪਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ ਕਰੁੰਡੀ ਵਾਸਤੇ। ਤੇ ਇਹ ਆਪਣੀ ਬਣੀ ਹੋਈ ਹੈ ਗਿੱਠੀ ਜੀ, ਚੁੱਲ੍ਹੇ ਦੀ ਜਗ੍ਹਾ ਤੇ ਬਣਦੀ ਹੈਗੀ, ਚੁੱਲ੍ਹੇ ਦੀ ਜਗ੍ਹਾ ਦਾ ਕੰਮ, ਚੁੱਲ੍ਹੇ ਵਾਲਾ ਕੰਮ ਦਿੰਦੀ ਹੈਗੀ। ਇਹਨੂੰ ਚੱਕ ਕੇ ਆਪਾਂ ਕਿਤੇ ਵੀ ਰੱਖ ਸਕਦੇ ਹਾਂ। ਇਹਦੇ ਨੀਚੇ ਅੱਗ ਪਾ ਕੇ ਨਾ ਉੱਪਰੋਂ, ਮਤਲਬ ਕਿ ਉੱਪਰ ਆਪਾਂ ਰੱਖ ਸਕਦੇ, ਸਰੀਏ ਪਾਏ ਹੋਏ ਨੇ ਇਹਦੇ ਵਿਚਾਲੇ, ਉੱਚੀ ਹੈਗੀ। ਨੀਚੇ ਇਹਦੇ ਸਵਾਹ ਜਿਹੜੀ ਨੀਚੇ ਡਿੱਗੀ ਜਾਂਦੀ ਹੈ ਸਰੀਆਂ ਵਿੱਚ ਦੀ, ਸਵਾਹ ਨਹੀਂ ਖਿੰਡਦੀ। ਇਹਨੂੰ ਆਪਾਂ ਕਿਤੇ ਵੀ, ਮਤਲਬ ਕਿ ਮੀਂਹ ਕਣੀ ਆਉਂਦਾ, ਆਪਾਂ ਇਹਨੂੰ ਅੰਦਰ ਵੀ ਲਿਜਾ ਕੇ, ਵੈਸੇ ਤਾਂ ਹੁਣ ਗੈਸ ਹੋ ਗਏ, ਬਹੁਤ ਘੱਟ ਕੰਮ ਕਰਦੇ ਨੇ, ਪਰ ਮਾਤਾ ਦਾ ਕਹਿਣਾ ਹੈਗਾ ਵੀ ਜਦੋਂ ਵੀ ਚੁੱਲ੍ਹੇ 'ਚ ਅੱਗ ਪੈਣੀ ਬਹੁਤ ਜ਼ਰੂਰੀ ਹੈਗੀ। ਵੈਸੇ ਤਾਂ ਸਾਡੇ ਪੇਕੇ ਪਿੰਡ ਵੀ ਛੋਟਾ ਜਿਹਾ ਪਰਿਵਾਰ ਹੈ, ਗੈਸ 'ਤੇ ਕੰਮ ਕਰਦੇ ਨੇ ਸਾਰਾ ਚੁੱਲ੍ਹੇ ਦਾ, ਪਰ ਉਹ ਕਹਿੰਦੇ ਅਸੀਂ ਇੱਕ ਵਾਰ ਅੱਗ ਚੁੱਲ੍ਹੇ ਦੇ ਵਿੱਚ ਪਾਉਣੀ ਓ ਪਾਉਣੀ। ਉਹਨਾਂ ਨੇ ਗੀਜ਼ਰ ਨਹੀਂ ਲਵਾਇਆ ਹੋਇਆ ਪਾਣੀ ਗਰਮ ਰੱਖਣ ਕਰਨ ਵਾਲਾ, ਉਹ ਚੁੱਲ੍ਹੇ ਦੇ ਵਿੱਚ ਹੀ ਪਾਣੀ ਗਰਮ ਕਰਦੇ ਨੇ ਕਿ ਅੱਗ ਦਾ ਹੋਣਾ ਘਰੇ ਬਹੁਤ ਜ਼ਰੂਰੀ ਹੈ। ਤੁਸੀਂ ਵੀ ਆਪਦੇ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਿਓ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟ ਲੈ ਕੇ। ਸਤਿ ਸ਼੍ਰੀ ਅਕਾਲ ਜੀ।